ਅੱਜ ਵਾਰਡ ਨੰਬਰ 23 ਦੇ ਪ੍ਰਤੀਨਿਧੀ ਮੰਡਲ ਨਾਲ ਚੰਡੀਗੜ੍ਹ ਦੇ ਉਪਾਯੁਕਤ ਸ਼੍ਰੀ ਨਿਸ਼ਾਂਤ ਯਾਦਵ IAS ਨਾਲ ਮੁਲਾਕਾਤ ਕੀਤੀ ਤੇ ਵਾਰਡ ਦੀਆਂ ਮੁੱਖ ਸਮੱਸਿਆਵਾਂ ਅਤੇ ਜ਼ਰੂਰਤਾਂ ਬਾਰੇ ਵਿਸਥਾਰ ਨਾਲ ਚਰਚਾ ਕੀਤੀ। ਸੈਕਟਰ 43 ਵਿੱਚ ਸਰਕਾਰੀ ਡਿਸਪੈਂਸਰੀ ਨਾ ਹੋਣ ਕਾਰਨ ਇੱਥੋਂ ਦੇ ਰਹਿਣ ਵਾਲਿਆਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਲੋਕਾਂ ਨੂੰ ਇਲਾਜ ਲਈ ਦੂਰ ਦਰਾਜ ਦੇ ਸੈਕਟਰਾਂ ਦੀਆਂ ਡਿਸਪੈਂਸਰੀਆਂ ਵਿੱਚ ਜਾਣਾ ਪੈਂਦਾ ਹੈ, ਜਿਸ ਨਾਲ ਨਾ ਸਿਰਫ ਸਥਾਨਕ ਨਿਵਾਸੀਆਂ ਨੂੰ ਦੁੱਖ ਤਕਲੀਫ ਹੁੰਦੀ ਹੈ, ਸਗੋਂ ਹੋਰ ਡਿਸਪੈਂਸਰੀਆਂ ਤੇ ਵੀ ਬੇਲੋੜਾ ਬੋਝ ਵੱਧ ਜਾਂਦਾ ਹੈ। ਪ੍ਰੇਮਲਤਾ ਜੀ ਨੇ ਕਿਹਾ ਹੈ ਕਿ ਮੈਂ ਉਪਾਯੁਕਤ ਸਾਹਿਬ ਨੂੰ ਇਹ ਗੱਲ ਦੱਸੀ ਕਿ ਸੈਕਟਰ ਦੀ ਭਵਿੱਖੀ ਵਿਕਾਸ ਯੋਜਨਾ ਵਿੱਚ ਕਮਿਊਨਿਟੀ ਸੁਵਿਧਾਵਾਂ ਲਈ ਜੋ ਥਾਂ ਰਖਵਾਈ ਹੋਈ ਹੈ, ਉਸ ਨੂੰ ਸਰਕਾਰੀ ਡਿਸਪੈਂਸਰੀ ਲਈ ਵਰਤਿਆ ਜਾ ਸਕਦਾ ਹੈ। ਕੁਝ ਸਮੇਂ ਪਹਿਲਾਂ ਮੈਂ ਇਸੇ ਮੁੱਦੇ ਤੇ ਸੈਕਟਰ ਦੇ ਪ੍ਰਤੀਨਿਧੀ ਮੰਡਲ ਨਾਲ ਮੁੱਖ ਵਾਸਤੂਕਾਰ ਸ਼੍ਰੀ ਮਹਿਤਾ ਜੀ ਨਾਲ ਵੀ ਮਿਲ ਚੁੱਕੀ ਹਾਂ। ਉਹਨਾਂ ਨੇ ਟਾਊਨ ਪਲੈਨਿੰਗ ਵਿਭਾਗ ਦੇ ਸ਼੍ਰੀ ਪਰਮਜੀਤ ਸਿੰਘ ਨੂੰ ਮੌਕੇ ਤੇ ਭੇਜ ਕੇ ਇਸ ਥਾਂ ਨੂੰ ਚਿੰਨ੍ਹਿਤ ਕਰਵਾਇਆ ਸੀ ਅਤੇ ਹੁਣ ਇਸ ਦੀ ਅਧਿਕਾਰਿਕ ਪੁਸ਼ਟੀ ਹੋ ਚੁੱਕੀ ਹੈ। ਉਪਾਯੁਕਤ ਸ਼੍ਰੀ ਨਿਸ਼ਾਂਤ ਯਾਦਵ ਨੇ ਇਸ ਪ੍ਰਸਤਾਵ ਤੇ ਬਹੁਤ ਹੀ ਸਕਾਰਾਤਮਕ ਰਵੱਈਆ ਵਿਖਾਇਆ ਅਤੇ ਜਲਦੀ ਕਾਰਵਾਈ ਦੇ ਆਦੇਸ਼ ਜਾਰੀ ਕੀਤੇ।